ਜੈ ਭੋਲੇਨਾਥ ਦੋਸਤੋ, ਭੋਲੇਨਾਥ ਦੇ ਭਗਤ ਵੀ ਹਰ ਥਾਂ ਤੇ ਰੰਗ ਬੰਨ੍ਹ ਦਿੰਦੇ ਨੇ। ਮੈਟਰੋ ਦੇ ਵਿੱਚ ਭੋਲੇਨਾਥ ਦੇ ਭਜਨ ਚੱਲ ਰਹੇ ਨੇ ਤੇ ਸਾਰੀਆਂ ਜਿੰਨੇ ਵੀ ਲੋਕ ਬੈਠੇ ਨੇ, ਸਾਰਿਆਂ ਨੇ ਵੀਡੀਓ ਬਣਾਉਣੀ ਵੀ ਸ਼ੁਰੂ ਕਰਤੀ ਤੇ ਨਾਲ ਨਾਲ ਭਜਨ ਗਾਉਣਾ ਵੀ ਸ਼ੁਰੂ ਕਰਤਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਆ। ਜੈ ਭੋਲੇਨਾਥ ਲਿਖਣਾ ਕਮੈਂਟਾਂ ਦੇ ਵਿੱਚ ਤੇ ਹਰ ਇੱਕ ਭਗਤ ਤੱਕ ਪਹੁੰਚਾ ਦਿਓ ਕਿ ਭੋਲੇ ਦੇ ਭਗਤ ਵੀ ਨਿਰਾਲੇ ਨੇ ਭੋਲੇ ਦੀ ਤਰ੍ਹਾਂ। ਤਾਂ ਦੋਸਤੋ, ਜਿੱਥੇ ਜਾਂਦੇ ਨੇ ਰੰਗ ਬੰਨ੍ਹ ਦਿੰਦੇ ਨੇ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਚਲਦੀ ਚਲਦੀ ਸ਼ੇਅਰ ਕਰਿਓ। ਲਓ ਜੀ।
मेरा भोला न माने, भोला को कैसे मैं मनाऊं रे, मेरा भोला न माने। भोला को भाए ना लड्डू पेड़ा, भोला को भावे ना लड्डू पेड़ा, भोला को भाए ना लड्डू पेड़ा, भोला को भाए ना लड्डू ना पेड़ा, भोला को भाए ना लड्डू पेड़ा। क्या पसंद है भोला जी को? ओ, भाग कहाँ ले जाऊं रे, मेरा भोला न माने, भोला को कैसे मैं मनाऊं रे।
ਤਾਂ ਦੋਸਤੋ, ਭੋਲੇ ਦੇ ਭਗਤ ਨੇ ਰੰਗ ਬੰਨ੍ਹ ਰੱਖਿਆ ਹੈ ਮੈਟਰੋ ਦੇ ਵਿੱਚ। ਸੋਸ਼ਲ ਮੀਡੀਆ ਤੇ ਅਕਸਰ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਮੈਟਰੋ ਦੇ ਵਿੱਚ ਭਜਨ ਗਾਉਂਦੇ ਹੋਏ ਜਿਹੜੇ ਸੰਗਤ ਸ਼ਰਧਾਲੂ ਹੁੰਦੇ ਨੇ, ਉਹ ਅਕਸਰ ਨਜ਼ਰ ਆਉਂਦੇ ਨੇ। ਤਾਂ ਭੋਲੇ ਦੇ ਭਗਤ ਰੰਗ ਬੰਨ੍ਹਦੇ ਹੋਏ ਨਜ਼ਰ ਆਏ ਤੇ ਸਾਰੇ ਵੀਡੀਓ ਵੀ ਬਣਾ ਰਹੇ ਆ, ਨਾਲ ਨਾਲ ਭਜਨ ਵੀ ਗਾ ਰਹੇ ਆ। ਜੈ ਭੋਲੇਨਾਥ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।